ਅੰਤ ਵਿੱਚ ਅੰਤ ਵਿੱਚ ਅੰਤ ਵਿੱਚ ਸੀਆਈਏ ਦੀ ਟੀਮ ਨੇ ਐਸਪੀਡੀ ਤੇ ਡੀਐਸਪੀਡੀ ਦੀ ਅਗਵਾਈ ਹੇਠ ਦੋ ਵਾਂਟਡ ਕ੍ਰਿਮੀਨਲਸ ਨੂੰ ਅਰੈਸਟ ਕੀਤਾ ਹੈਗਾ ਤੇ ਉਹਨਾਂ ਤੋਂ ਦੋ ਇਲੀਗਲ ਵੈਪਨ ਅਸੀਂ ਬਰਾਮਦ ਕੀਤੇ ਲਿਗੇ ਜਿਹੜੇ ਵਾਂਟਡ ਕ੍ਰਿਮੀਨਲ ਹੈਗੇ ਉਹਨਾਂ ਵਿੱਚ ਇੱਕ ਹੈਗਾ ਇਮਨ ਅਲੀਆ ਸਿਮਨਪ੍ਰੀਤ ਜਿਹੜਾ ਰਹਿਣ ਵਾਲਾ ਹੈਗਾ ਆਪਣਾ ਮਾਲਕੋਟਾ ਤੇ ਦੂਸਰਾ ਵਿਨੈ ਕੁਮਾਰ ਹੈਗਾ ਜਿਹੜਾ ਰਹਿਣ ਵਾਲਾ ਹੈਗਾ ਗੜਸ਼ਕਾ ਦਾ ਇਮਨ ਜਿਹੜਾ ਹੈਗਾ ਉਹ ਪੰਜ ਕੇਸਾਂ 'ਚ ਵਾਂਟਡ ਸੀਗਾ ਜਿਦੇ ਬਠਿੰਡਾ ਸ਼ਾਰਪੁਰ ਦੇ ਤੇ ਨਵਾਂ ਸ਼ਹਿਰ ਦੇ ਕੇਸ ਸੀਗੇ ਰੀਸੈਂਟਲੀ ਨਾ ਨਵਾਂਸ਼ੜ ਚੇ ਵੀ ਇੱਕ ਮੈਡੀਕਲ ਸਟੋਰ ਦੇ ਲੂਟ ਕੀਤੀ ਸੀ ਉਹਦੇ ਸਬੰਧ ਚ ਇੱਕ ਫਰ ਐਫ ਆਈ ਆਰ ਉੱਥੇ ਦਰਜ ਹੋਇਆ ਹੈਗਾ ਤੇ ਬਾਕੀ ਵਕਰੇ ਵਕਰੇ ਚਾਰ ਕੇਸ ਹੰਸਾਰਪੁਰ ਚ ਦਰਜ ਹੈਗੇ ਜਿਹਦੇ ਵਿੱਚ ਆ ਵਾਂਟਡ ਸੀਗਾ ਨਾਲ ਹੀ ਜਿਹੜਾ ਵੀ ਵਿਨੈ ਕੁਮਾਰ ਹੈਗਾ ਵਿਨੈ ਕੁਮਾਰ ਵੀ ਐਨ ਡੀ ਪੀ ਐਸ ਦੇ ਕੇਸ ਸੇ ਵਾਂਟਡ ਸੀਗਾ ਤੇ ਦੀ ਪੀਓ ਪ੍ਰੋਸੈਸਿੰਗ ਚੱਲ ਰਹੀਆਂ ਸੀ ਜਾਂ ਤੇ ਕਾਫੀ ਟਾਈਮ ਪਰ ਰਿਸਪੌਂਡ ਕਰ ਰਿਹਾ ਸੀਗਾ ਤੇ ਬੇਲਸ ਵਗੈਰਾ ਵੀ ਰਿਜੈਕਟ ਹੋਈਆਂ ਹੈਗੀਆਂ ਤੇ ਇਹਨੂੰ ਵੀ ਅਰੈਸਟ ਕੀਤਾ ਹੈਗਾ ਇੱਕ ਜਿਹੜਾ ਆਰਗੇਨਾਈਜ਼ ਕ੍ਰਾਈਮ ਦਾ ਸਿੰਡੀਕੇਟ ਹੈਗਾ ਜਿਹਦੇ ਵਿੱਚ ਇਹਦੇ ਦੋ ਐਸੋਸੀਏਟ ਹੈਗੇ ਜਿਹੜੇ ਬਾਹਰ ਬੈਠ ਕੇ ਤੇ ਕ੍ਰਾਈਮ ਸਿੰਡੀਕੇਟ ਨੂੰ ਰਨ ਵੀ ਕਰਦੇ ਹੈਗੇ ਤੇ ਫਿਰ ਉਹਨੂੰ ਆਪਰੇਟ ਕਰਕੇ ਉਹਨਾਂ ਅਸਿਸਟ ਵੀ ਕਰਦੇ ਹੈਗੇ ਜਿਹਦੇ ਵਿੱਚ ਇੱਕ ਜਸਕਰਨ ਪ੍ਰੀ ਉਸ ਕੰਨੂ ਹੈਗਾ ਤੇ ਦੂਸਰਾ ਲਵਪ੍ਰੀਤ ਉਸ ਲਾਗੀ ਹੈਗਾ ਤੇ ਇਹਨਾਂ ਨੇ ਵੈਪਨ ਵੀ ਸਪਲਾਈ ਕੀਤੇ ਤੇ ਇਹਨਾਂ ਨੇ ਟਾਰਗੇਟ ਵੀ ਦਿੱਤੇ ਜਿਹਦੇ ਸਬੰਧ ਚ ਇੱਕ ਵਾਰ ਤੁਹਾਨੂੰ ਪਤਾ ਹੋਣਾ ਕਿ ਗੜਸ਼ੰਕਰ ਚ ਇੱਕ ਵਾਰ ਗੋਲੀ ਚਲੀ ਸੀਗੀ ਇਸ ਤੋਂ ਐਕਸਟਰੈਕਸ਼ਨ ਦੇ ਰਿਗਾਰਡਿੰਗ ਉਹ ਕੇਸ ਹੈਗਾ ਉਹਦੇ ਵਿੱਚ ਬਾਕੀ ਦੋ ਅਸੀਂ ਖੜੇ ਜਾ ਚੁੱਕੇ ਸੀਗੇ ਆ ਪੈਂਡਿੰਗ ਸੀਗੀ ਦੀ ਗ੍ਰਿਫਤਾਰੀ ਇਹਨੂੰ ਫੜਿਆ ਹੈਗਾ ਤੇ ਆ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਸਿੰਡੀਕੇਟ ਹੈਗਾ ਇਹਨੂੰ ਆ ਬਸ ਸਾਡੀ ਟੀਮ ਨੇ ਕੀਤਾ ਹੈਗਾ ਵਿਚ ਦਾ ਗੁੱਡ ਅਚੀਵਮੈਂਟ ਮਾਲਪੁਰ ਜਿਹੜੇ ਗੈਂਗਵਾਲ ਸਪੈਸਟ ਗਰੁੱਪ ਮਟਰ ਵਿੱਚ ਉਹਨਾਂ ਵਿੱਚ ਜਿਹੜਾ ਪਹਿਲਾਂ ਇੱਕ ਤੁਹਾਨੂੰ ਯਾਦ ਹੋਣਾ ਕਿ ਲਾਸਟ ਈਅਰ ਦਸੰਬਰ ਚ ਮਾਲਪੁਰ ਮੰਡੀ ਚ ਗੋਲੀਆਂ ਚੱਲੀ ਸੀ ਕਿ ਤੇ ਉਹਦੇ ਵਿੱਚ ਦੋਨੋਂ ਪਾਕਿਆਂ ਤੇ ਕੁਝ ਬੰਦੇ ਇੰਜਰਡ ਹੋਏ ਸੀਗੇ ਉਹਦੇ ਵਿੱਚ ਵੀ ਕ੍ਰਾਸ ਕੇਸ ਸੇ ਇਮਨ ਪ੍ਰੇਖ ਸਿੰਘ ਵਾਂਟਡ ਸੀਗਾ ਇਹਨੂੰ ਵੀ ਉਸ ਟਾਈਮ ਗੋਲੀਆਂ ਲੱਗੀ ਸੀ ਕਿ ਜਿਹਦੇ ਬਾਅਦ ਆ ਰਿਸਪੌਂਡ ਕਰ ਗਿਆ ਸੀਗਾ ਉਹ ਹੈਗਾ ਤੇ ਉਸ ਤੋਂ ਇਲਾਵਾ ਬਾਕੀ ਕਿਸਾਂ ਚ ਬਣਾਉਂਦੇ ਜਿਹੜੀ ਜਿਹੜੀ ਡੈਪਥ ਨੇ ਇਹਨਾਂ ਨੂੰ ਇਸ ਫਿਲੀਗੇਸ਼ ਨੂੰ ਇਹਨਾਂ ਨੂੰ ਵੈਪਨ ਜਿਹੜਾ ਹੈਗਾ ਉਹ ਲਾਡੀ ਨੇ ਪ੍ਰੋਵਾਈਡ ਕਰਵਾਏ ਹੈਗੇ ਫਰਦਰ ਜਿਹੜੇ ਡਿਲੀਵਰੀ ਜਿਨ੍ਹਾਂ ਨੇ ਦਿੱਤੀ ਹੈਗੀ ਉਹਨਾਂ ਬਾਰੇ ਸਾਡੇ ਕੋਲ ਲੀਡਸ ਹੈਗੀਆਂ ਉਹ ਉਹਨਾਂ ਨੂੰ ਫਰਦਰ ਅਸੀਂ ਟ੍ਰੇਸ ਕਰਕੇ ਰਿਪੋਰਟ ਕਰਾਂਗੇ ਆ ਦੋਨੋਂ ਹੀ ਜਿਹੜੇ ਹੈਗੇ ਜਿਹੜੇ ਇਹਨਾਂ ਦੇ ਐਸੋਸੀਏਟਸ ਹੈਗੇ ਕੰਨੂ ਤੇ ਲੋਪ੍ਰਿਤ ਲਾਡੀ ਦੋਨੋਂ ਬਾਹਰ ਹੈਗੇ ਵਿਦੇਸ਼ ਸਿਰ ਜਿਹੜਾ ਲਾਸਟ ਟਾਈਮ ਨੇ ਖੰਡਵਾਈ ਬਿਕਰੀ ਮਾਰਦੇ ਉਸ ਵਿੱਚ ਇਹ ਨੋਮਿਨੇਟਡ ਹੈਗਾ ਐਕਟਿਵ ਰੋਲ ਜਿਹੜਾ ਹੈਗਾ ਉਹ ਸੀਸੀਪੀ ਫੁਟੇਜ ਤੋਂ ਨਹੀਂ ਆਂਦਾ ਹੈਗਾ ਬਟ ਪੈਸਿਵ ਰੋਲ ਜਾਂ ਇਨਡਾਇਰੈਕਟ ਰੋਲ ਜਿਹੜਾ ਹੈਗਾ ਉਹ ਸੀ ਐਗਜ਼ਾਮਿਨ ਕਰ ਰਹੇ ਹੈਗੇ ਉਹ ਤੇ ਨੋਮਿਨੇਟਡ ਹੈਗਾ ਜਿਹੜੇ ਕਾਨੂੰਨ ਲੱਗੀ ਜਿਹੜੇ ਬਾਹਰ ਹੈਗੇ ਨੇ ਉਹਨਾਂ ਤੇ ਕੀ ਕਾਰਜ ਕੀ ਹੋ ਰਿਹਾ ਹੈ ਬਿਲਕੁਲ ਦੋਨੋਂ ਕੇਸ ਤੇ ਨੋਮਿਨੇਟਡ ਹੈਗੇ ਤੇ ਫਰਦਰ ਅਸੀਂ ਲੀਗਲ ਐਕਸ਼ਨ ਉਹਨਾਂ ਦੇ ਖਿਲਾਫ ਵੀ ਲਿਆਂਦੇ ਇਹਨਾਂ ਉਹਨਾਂ ਵੈਪਨ ਬੱਤੇ ਗਿਆ ਕਿੰਨੀ ਵਾਰ ਦਤਨ ਵਰਤੇ ਗਿਆ ਜਿਹੜਾ ਇੱਕ ਵੈਪਨ ਅਸੀਂ ਰਿਕਵਰ ਕੀਤਾ ਹੈਗਾ ਆ ਜਿਹੜੀ ਗੜਸ਼ੰਕਰ ਫਾਇਰਿੰਗ ਹੋਈ ਸੀਗੀ ਉਹਦੇ ਵਿੱਚ ਵੀ ਵਰਤਿਆ ਗਿਆ ਇਸ ਤੋਂ ਇਲਾਵਾ ਇੱਕ ਫਾਇਰਿੰਗ ਜਿਹੜੀ ਮੰਡੀ ਹੋਈ ਸੀਗੀ ਉਹਦੇ ਵਿੱਚ ਵੀ ਅਸੀਂ ਸਸਪੈਕਟ ਕਰਦੇ ਹਾਂ ਕਿ ਆਏ ਸੇਮ ਵੈਪਨ ਵਰਤਿਆ ਗਿਆ ਹੈਗਾ ਇੱਕ ਵਾਰਦਾਤ ਨਵਾਸ਼ਰਚੇਰਾ ਨੇ ਕੀਤੀ ਜਿਦੇ ਵਿੱਚ ਇੱਕ ਮੈਡੀਕਲ ਸਟੋਰ ਚ ਲੂਟ ਨੂੰ ਅੰਜਾਮ ਦਿੱਤਾ ਉਹਦੇ ਵਿੱਚ ਵੀ ਸੇਮ ਵੈਪਨ ਯੂਜ਼ ਕੀਤਾ ਗਿਆ ਤੇ ਬਾਕੀ ਅਸੀਂ ਫਰਦਰ ਐਗਜ਼ਾਮਨ ਕਰ ਰਹੇ ਹਾਂ ਤੇਰੀ ਕਪਨੀ ਨੂੰ ਸ਼ਾਇਦ ਡੀਸੀ ਰੋਡ ਤੇ ਕੋਈ ਲੋਕੜੇ ਲਗਾਤਾਰ ਕਿੰਨੇ ਜਰ ਆਏ ਇੱਕ ਜੁਰਗਾਨੋ ਫਰੈਂਚ ਨਾਮ ਨਾਲ ਆ ਰਹੇ। ਕਿ ਉਹਨਾਂ ਦੀ ਪકડ ਵਾਸਤੇ ਕੋਈ ਪੀਨ ਨਾ ਕੱਟੇ ਰੱਖਿਆ ਗਿਆ ਸੀ। ਤੇ ਸਾਰੇ ਜਿਹੜੇ ਕੋਈ ਵੀ ਕਿਸੇ ਤਰੀਕੇ ਦੀ 스매ਚਿੰਗ ਦੀ ਵਾਰਦਾਤ ਹੈ ਜਿਹੜਾ ਹੈਗਾ ਉਹ ਲੂਟ ਦੀ ਵਾਰਦਾਤ ਜਾਂ ਚੋਰੀ ਦੀ ਵਾਰਦਾਤ ਤਾਂ ਜਿਹੜੀ ਹੈਗੀਆਂ ਉਹ ਜਿੱਦਾਂ ਜਿੱਦਾਂ ਮੈਂ ਸਾਰਿਆਂ ਨੂੰ ਰਿਕਵੈਸਟ ਕਰਨਾ ਚਾਹੁੰਦਾ ਕਿ ਪਹਿਲਾਂ ਤੋਂ ਜ਼ਰੂਰੀ ਹੈਗਾ ਕਿ ਹਰ ਇਨਸੀਡੈਂਟ ਸਾਨੂੰ ਰਿਪੋਰਟ ਕੀਤਾ ਜਾਵੇ। ਸੋ ਦੈਟ ਕਿ ਸਾਡੇ ਕੋਲ ਰਿਪੋਰਟਿੰਗ ਹੋਏਗੀ ਤੇ ਅਸੀਂ ਉਹਨੂੰ ਟ੍ਰੇਸ ਕਰ ਸਕਦੇ ਹੈਗੇ। ਤੇ ਇਹ ਕਈ ਵਾਰੀ ਹੁੰਦਾ ਕਿ ਉਹ ਰਿਪੋਰਟ ਹੀ ਨਹੀਂ ਹੁੰਦਾ ਜਿਸ ਦੇ ਜਿੱਥੇ ਚੰਗੀ ਫੁਟੇਜ ਸੀਸੀਟੀਵੀ ਫੁਟੇਜ ਆ ਰਹੀ ਹੁੰਦੀ ਹੈਗੀ ਉਹ ਮਿਸ ਹੋ ਜਾਂਦੀ ਹੈਗੀ ਤੇ ਰਿਪੋਰਟ ਹੁੰਦਾ ਉੱਥੇ ਚੰਗੀ ਫੁਟੇਜ ਨਹੀਂ ਆ ਰਹੀ ਇਸ ਕਰਕੇ ਮੈਂ ਰਿਕਵੈਸਟ ਹੈ ਕਿ ਸਾਰੇ ਇਨਸੀਡੈਂਸ ਸਾਨੂੰ ਰਿਪੋਰਟ ਕਰਤੇ ਜਾਣ ਤੇ ਉਸ ਤੋਂ ਇਲਾਵਾ ਅਸੀਂ ਇਹਨਾਂ ਵਾਸਤੇ ਡੈਡੀਕੇਟਿਡ ਟੀਮਸ ਲਾਈਆਂ ਵੀ ਆ ਹੈਗੀਆਂ ਸਿਵਲ ਤੇ ਵੀ ਸਾਡੀ ਟੀਮ ਡੈਡੀਕੇਟਿਡ ਡਰਾਈਵ ਡਿਫਰੈਂਟ ਡਿਫਰੈਂਟ ਟਾਈਮ ਤੇ ਲੱਗਦੀਆਂ ਹੈਗੀਆਂ ਜਿਦੇ ਵਿੱਚ ਸਿਵਲ ਮੁਲਾਜ਼ਮ ਮੇਲ ਤੇ ਫੀਮੇਲ ਮੁਲਾਜ਼ਮ ਅਸੀਂ ਲਾਣੇ ਹੁੰਨੇ ਹੈਗੇ ਸੋ that are 스내처 ਤੇ ਜਿਹੜੇ ਇਸ ਤਰੀਕੇ ਦੇ ਵਾਰਦਾਤ ਕਰਨ ਵਾਲੇ ਜਿਹੜੇ ਹੈਗੇ ਉਹਨਾਂ ਨੂੰ ਐਪ੍ਰਾਇੰਟ ਕੀਤਾ ਜਾ ਸਕੇ ਖਾਸ ਤੌਰ ਤੇ ਦਸਹਿਰੇ ਦੇ ਪ੍ਰੋਗਰਾਮ ਦੇ ਸਬੰਧ ਵਿੱਚ ਵੀ ਸੀਕਾਪ ਡਿਪਲॉयਮੈਂਟ ਇਸ ਤਰੀਕੇ ਨਾਲ ਸਟ੍ਰੈਟੈਜਿਕ ਤੌਰ ਤੇ ਕਰ ਰਿਹਾ ਹੈਗੇ ਤੇ ਸਾਰੇ ਬੰਦੇ ਜਿਹੜੇ ਹੈਗੇ ਉਹ ਸਾਰੇ ਫੜੇ ਜਾਣ ਮੇਰਾ ਇੱਕ ਸੁਣੀ ਹਾਂ